ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਐਨਜੀਓ। ਸੋ ਦੋਸਤੋ, ਅੱਜ ਅਸੀਂ ਪਹੁੰਚੇ ਸੀ ਸਮਾਣਾ ਵਿਖੇ। ਸੋ ਆਪ ਜੀ ਨੂੰ ਪਤਾ ਹੀ ਹੈ ਕਿ ਤਕਰੀਬਨ ਛੇ ਮਹੀਨੇ ਦੇ ਕਰੀਬ ਹੋ ਗਿਆ, ਸਵਾ ਪੰਜ ਮਹੀਨਿਆਂ ਤੋਂ ਗੁਰਜੀਤ ਸਿੰਘ ਜੀ ਖਾਲਸਾ ਜੋ ਕਿ ਸਮਾਣਾ ਵਿਖੇ ਟਾਵਰ ਦੇ ਉੱਤੇ ਆਪਣਾ ਸੰਘਰਸ਼ ਹੈ ਜਿਹੜਾ ਜਾਰੀ ਕਰੀ ਰੱਖੇ ਬੈਠੇ ਨੇ। ਸੋ ਅਸੀਂ ਅੱਜ ਵਿਸ਼ੇਸ਼ ਤੌਰ ਤੇ ਸਮਾਣਾ ਵਿਖੇ ਪਹੁੰਚੇ ਸੀ। ਅੱਜ ਅਹਿਮ ਇਕੱਠ ਸੀ ਇੱਕ, ਤੇ ਸੋ ਸਾਡੇ ਦਰਮਿਆਨ ਉਹਨਾਂ ਦੇ ਮਾਤਾ ਜੀ ਨੇ, ਸੋ ਗੱਲਬਾਤ ਕਰਦੇ ਉਹਨਾਂ ਨੇ। ਹਾਂਜੀ ਮਾਤਾ ਜੀ, ਸਭ ਤੋਂ ਪਹਿਲਾਂ ਤਾਂ Fikarmand media ਤੁਹਾਡਾ ਕੋਟਨ ਕੋਟ ਧੰਨਵਾਦ ਹੈ ਕਿ ਤੁਸੀਂ ਆਪਣੇ ਸਮੇਂ ਦੇ ਵਿੱਚੋਂ ਕੀਮਤੀ ਸਮੇਂ 'ਚੋਂ ਸਮਾਂ ਨਿਕਾਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ ਜੀ, ਪੰਜ ਸਾਢੇ ਪੰਜ ਮਹੀਨੇ ਹੋ ਗਏ ਮੇਰੇ ਬੱਚੇ ਨੂੰ ਟਾਵਰ ਤੇ ਬੈਠੇ ਨੂੰ। ਸਾਰਾ ਸਿਆਲ ਲੰਘਾ ਲਿਆ ਬੇਟੇ ਠੰਡ 'ਚ, ਇੰਨੀਆਂ ਇੰਨੀਆਂ ਠੰਡਾਂ 'ਚ ਵੀ ਪੁੱਤਰ ਮੇਰਾ ਬੱਚਾ ਉੱਤੇ ਬੈਠਾ ਰਿਹਾ। ਮੈਂ- ਪਰ ਸੰਗਤ ਨੂੰ ਮੇਰੀ ਇਹੀ ਬੇਨਤੀ ਹੈ ਹੱਥ ਜੋੜ ਕੇ ਵੀ ਸੰਗਤ ਜੀ, ਤੁਸੀਂ ਕਿਉਂ ਨਹੀਂ ਆਉਂਦੇ? ਵੱਧ ਤੋਂ ਵੱਧ ਤੁਸੀਂ ਇਕੱਠ ਕਰਕੇ ਸਮਾਣੇ ਪਹੁੰਚੋ, ਉਰੇ ਆਪਦੇ ਵੀਰ ਦਾ ਸਾਥ ਦਿਓ, ਆਪਣੇ ਸੱਚੇ ਪਾਤਸ਼ਾਹ ਦਾ, ਗੁਰੂ ਗ੍ਰੰਥ ਸਾਹਿਬ ਜੀ ਦੇ ਕਾਨੂੰਨ ਬਹਾਲ ਕਰਾਓ। ਇਹੀ ਮੇਰੀ ਬੇਨਤੀ ਹੈ ਬੇਟਾ ਜੀ। ਜਿੱਦੇ ਨਾਲ ਮੇਰਾ ਬੇਟਾ ਚੜ੍ਹੇ, ਮੈਂ ਉੱਦੇ ਵੀ ਹੱਥ ਜੋੜ ਜੋੜ ਕੇ ਬੇਨਤੀਆਂ ਸੰਗਤ ਨੂੰ ਕਰ ਰਹੀ ਹਾਂ ਵੀ ਸੰਗਤ ਜੀ, ਤੁਸੀਂ ਮੇਰੀ ਬੇਨਤੀ ਮੰਨੋ, ਮੈਂ ਇੱਕ ਮਾਂ ਹਾਂ, ਤੁਸੀਂ ਵੀ ਤੁਹਾਡੇ ਵੀ ਬੇਟੇ ਨੇ, ਵੀ ਤੁਸੀਂ ਮੇਰੀ ਬੇਨਤੀ ਮੰਨ ਕੇ ਪੂਰੇ ਵੱਧ ਤੋਂ ਵੱਧ ਇਕੱਠ ਕਰਕੇ ਆਓ ਔਰ ਮੇਰੇ ਬੱਚੇ ਦੀ ਵੀ ਸੱਚੇ ਪਾਤਸ਼ਾਹ ਸੁਣੇ, ਤੁਹਾਡੀ ਵੀ ਸੁਣੇ ਮੇਰਾ ਮਾਲਕ। ਆਪਣਾ ਕਾਨੂੰਨ ਪਾਸ ਹੋ ਗਏ ਵਾਹਿਗੁਰੂ ਜੀ ਦੇ, ਸੱਚੇ ਪਾਤਸ਼ਾਹ ਦੇ, ਮੇਰਾ ਬੇਟਾ ਹੇਠਾਂ ਆ ਜਾਊਗਾ, ਆਪਦੇ ਪਰਿਵਾਰ 'ਚ ਵਗ ਜਾਊਗਾ। ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰੂੰਗੀ। ਸਾਰੀ ਜ਼ਿੰਦਗੀ ਜਿੰਨਾ ਚਿਰ ਮੈਂ ਜਿਊਂਗੀ, ਮੈਂ ਸੰਗਤ ਦਾ ਬਹੁਤ ਜ਼ਿਆਦਾ ਧੰਨਵਾਦ ਕਰੂੰਗੀ ਬੇਟਾ ਜੀ।
ਅੱਛਾ ਮਾਤਾ ਜੀ, ਜਿਵੇਂ ਕਿ ਸਵਾ ਪੰਜ ਮਹੀਨਿਆਂ ਤੋਂ ਆਪਣਾ ਜਿਹੜਾ ਬੇਟਾ ਸ਼ੇਰ ਨਹੀਂ ਬੱਬਰ ਸ਼ੇਰ ਸਵਾ ਸਾਬਤ ਹੋਇਆ ਨਾ, ਇਸ ਤੋਂ ਬਚਪਨ ਦੇ ਵਿੱਚ ਲਾ ਲਓ ਜਾਂ ਜਵਾਨੀ ਦੇ ਵਿੱਚ ਸੀ ਨਾ, ਇਸ ਤੋਂ ਪਹਿਲਾਂ ਵੀ ਸੰਘਰਸ਼ਾਂ ਦੇ ਵਿੱਚ ਜਾਂਦੇ ਸੀਗੇ?
ਬੇਟਾ ਜੀ, ਬਹੁਤ ਥਾਂ, ਸਾਰੇ ਥਾਂ ਵੀ ਜਾਂਦਾ ਸੀ ਪੁੱਤਰ। ਇਹ ਬਹੁਤ ਬੱਬਰ ਸ਼ੇਰ ਹੈ, ਪਹਿਲੇ ਦਿਨ ਦੇ ਹੀ ਇਹ ਪਿੱਛੇ ਨਹੀਂ ਮੁੜਦਾ ਪੁੱਤਰ। ਜਿੱਥੇ ਵੀ ਕਿਤੇ ਇਹਨੂੰ ਮੌਕਾ ਮਿਲਦਾ ਸੀ, ਅੰਬਾ ਤਾਂ ਆਪਣਾ ਇੱਥੇ ਅੰਮ੍ਰਿਤਸਰ ਜਦ ਆਪਣੇ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੇ ਵਰਤ ਰੱਖਿਆ ਸੀ, ਉੱਥੇ ਵੀ ਮਹੀਨਾ ਲਾ ਕੇ ਆਏ ਬੇਟਾ ਜੀ। ਉਹਨਾਂ ਦਾ ਪੂਰਾ ਸਹਿਯੋਗ ਦਿੱਤਾ ਹੈ, ਐਨ ਡਟ ਕੇ ਉੱਥੇ ਹੀ ਰਹੇ ਬੇਟੇ। ਅਸੀਂ ਬਹੁਤ ਜ਼ਿਆਦਾ ਔਖੇ ਹੋਏ, ਮਗਰੋਂ ਮੱਝਾਂ ਰੱਖੀਆਂ ਹੋਈਆਂ ਨੇ, ਉਹ ਮੱਝਾਂ ਦਾ ਸਾਰਾ ਦੇਖਭਾਲ ਇਹੀ ਕਰਦਾ ਬੇਟੇ। ਅਸੀਂ ਸਾਨੂੰ ਡਾਕਟਰ ਬੁਲਾਉਣ ਦੀ ਲੋੜ ਨਹੀਂ ਪੈਂਦੀ। ਪਰ ਬੇਟਾ ਜੀ, ਸਾਨੂੰ ਜਦ ਇਹ ਉੱਥੇ ਮਹੀਨਾ ਲਾ ਕੇ ਆਏ, ਅਸੀਂ ਨੇ ਡਾਕਟਰ ਵੀ ਬੁਲਾਏ, ਅਸੀਂ ਬਹੁਤ ਜ਼ਿਆਦਾ ਸਾਡਾ ਖਰਚਾ ਹੋਇਆ ਬੇਟੇ, ਬਹੁਤ ਅਸੀਂ ਔਖੇ ਹੋਏ। ਅਸੀਂ ਨੇ ਕਿਹਾ ਵੀ ਬੇਟਾ ਜੀ, ਤੂੰ ਘਰੇ ਆ ਜਾ। ਡਾਕਟਰ ਨੇ ਵੀ ਸਪੈਸ਼ਲ ਵੀਡੀਓ ਕਾਲ ਕਰਕੇ ਮੱਝ ਦੀ ਦਿਖਾਈ ਵੀ ਭਾਈ ਤੂੰ ਘਰੇ ਆ ਜਾ, ਸਾਡੇ ਬਹੁਤ ਔਖਾ ਹੈ ਪਰਿਵਾਰ 'ਚ ਡੰਗਰਾਂ ਦਾ। ਪਰ ਬੇਟਾ ਇਹ ਗੱਲ ਕਹੀ ਤੀ ਵੀ ਜੋ ਮੈਂ ਮਿਥਿਆ ਜਿਹੜੀ ਤਰੀਕ, ਵੀ ਉਹ ਤਰੀਕ ਤੱਕ ਮੈਂ ਆਉਂਦਾ ਨਹੀਂ, ਚਾਹੇ ਜੋ ਮਰਜ਼ੀ ਹੋਵੇ ਮੈਂ ਨਹੀਂ ਆਉਂਦਾ। ਬੇਟਾ ਜੀ, ਐਡਾ ਪੱਕਾ ਇਹ ਕਾਨੂੰਨ ਦਾ ਪੱਕਾ ਹੈ, ਇੰਨਾ ਖਾਲਸਾ, ਕੱਟੜ ਖਾਲਸਾ ਬੇਟੇ। ਔਰ ਅੰਮ੍ਰਿਤਪਾਲ ਉਹਨਾਂ ਦਾ ਪੂਰਾ ਸਾਥ ਦਿੱਤਾ ਉਹਦੇ ਮਾਂ-ਬਾਪਾਂ ਦਾ।
ਫੇਰ ਉਦੋਂ ਮਹੀਨਾ ਲੱਗਾ, ਮਹੀਨਾ ਫੇਰ ਬੇਟਾ ਜਦ ਉਹਨਾਂ ਦੇ ਚੋਣ ਪ੍ਰਚਾਰ 'ਚ ਆਪਦੀ ਗੱਡੀ ਲੈ ਕੇ ਗਿਆ, ਆਪਦਾ ਬੇਟਾ ਜੀ ਤੇਲ ਫੂਕਿਆ, ਸਾਰਾ ਕੁਛ ਇਹਨੇ ਆਪਦਾ ਕਰਿਆ ਬੇਟਾ ਜੀ। ਸਗੋਂ ਉਹਨਾਂ ਦੇ ਸਾਥੀਆਂ ਨੇ ਇਹ ਵੀ ਗੱਲ ਕਹਿਤੀ ਤੀ, ਅੰਮ੍ਰਿਤਪਾਲ ਦੇ ਚਾਚੇ ਨੇ, ਖਬਰ ਕਿਹੜੇ ਨੇ, ਮੈਂ ਭੁੱਲ ਜਾਂਦੀ ਹਾਂ, ਉਹ ਕਹਿੰਦੇ ਵੀ ਖਾਲਸਾ ਜੀ ਤੁਸੀਂ ਆਪਦੀ ਗੱਡੀ 'ਚ ਤੇਲ ਵੀ ਤੁਸੀਂ ਆਪ ਜ਼ਿੰਮੇਵਾਰ ਹੋ, ਔਰ ਤੁਸੀਂ ਰਹਿਣ ਬਸੇਰਾ ਜਿੱਥੇ ਵੀ ਤੁਸੀਂ ਨੇ ਕਰਨਾ ਤੁਸੀਂ ਆਪ ਜ਼ਿੰਮੇਵਾਰ ਹੋ, ਵੀ ਅਸੀਂ ਜ਼ਿੰਮੇਵਾਰ ਨਹੀਂ, ਤੁਸੀਂ ਗੁਰਦੁਆਰੇ 'ਚ ਰਹੋ ਜਿੱਥੇ ਮਰਜ਼ੀ ਰਹੋ।
ਇਲੈਕਸ਼ਨ ਮੌਕੇ?
ਹਾਂ ਬੇਟੇ, ਇਲੈਕਸ਼ਨ ਮੌਕੇ ਹਾਂ ਇਹ ਕਹਿਤਾ ਤੀ ਉਹਨਾਂ ਨੇ ਬੇਟਾ ਜੀ, ਫੇਰ ਵੀ ਪਿੱਛੇ ਨਹੀਂ ਹਟਿਆ।
ਅੱਛਾ ਮਾਤਾ, ਜਿਵੇਂ ਆਪ ਦੇਖ ਰਹੇ ਆ ਰਾਜਨੀਤਿਕ, ਧਾਰਮਿਕ, ਸਮਾਜ ਸੇਵੀ ਜਾਂ ਕਿਸਾਨ ਮਜ਼ਦੂਰ ਜਥੇਬੰਦੀਆਂ ਜਾਂ ਧਾਰਮਿਕ ਜਥੇਬੰਦੀਆਂ ਖਾਲਸਾ ਜੀ ਨਾ, ਵੀ ਉਹਨਾਂ ਵੱਲੋਂ ਇੱਦਾਂ ਮਹਿਸੂਸ ਹੋ ਰਿਹਾ ਜਿਵੇਂ ਸਮਰਥਨ ਬਹੁਤ ਘੱਟ ਮਿਲ ਰਿਹਾ ਨਾ, ਤੇ ਜਿਵੇਂ ਕਿ ਪੂਰਨ ਸਮਰਥਨ ਤੁਸੀਂ ਵਾਰਿਸ ਪੰਜਾਬ ਦੇ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਨੂੰ ਜਾਂ ਉਹਨਾਂ ਦੇ ਇਲੈਕਸ਼ਨ ਨੂੰ ਸਮਰਥਨ ਦਿੱਤਾ, ਵਾਰਿਸ ਪੰਜਾਬ ਦੇ ਜਥੇਬੰਦੀ ਜਿਹੜੀ ਅੰਮ੍ਰਿਤਪਾਲ ਸਿੰਘ ਦੀ, ਉਹਨਾਂ ਵੱਲੋਂ ਤੁਹਾਨੂੰ ਕੀ ਸਮਰਥਨ ਪੂਰਨ ਮਿਲ ਰਿਹਾ ਕਿ ਨਹੀਂ?
ਬੇਟਾ ਜੀ ਮੇਰੇ ਬੇਟੇ ਨੇ ਤਾਂ ਬਹੁਤ ਵਾਰੀ ਫੋਨ ਕਰੇ ਨੇ, ਪਹਿਲਾਂ ਫੋਨ 'ਚ ਆਏ ਨੇ ਬਾਪੂ ਧਰਮ ਆਪਣਾ ਤਰਸੇਮ ਉਰੇ ਕਈ ਵਾਰੀ ਵੀ, ਹੁਣ ਫੋਨ ਵੀ ਕਰਦੇ, ਫੋਨ ਵੀ ਨਹੀਂ ਚੱਕਦੇ।
ਹਾਂਜੀ।
ਪਰ ਮੈਂ ਹੱਥ ਬੰਨ੍ਹ ਕੇ ਇਹੀ ਜੋੜ ਬੇਨਤੀ ਕਰਦੀ ਹਾਂ ਮੇਰੇ ਵੀਰ ਨੂੰ, ਤਰਸੇਮ ਸਿੰਘ ਨੂੰ, ਵੀ ਤੇਰੀ ਇੰਨੀ ਤੁਹਾਡੀ ਸਪੋਰਟ ਕਰੀ ਮੇਰੇ ਬੱਚੇ ਨੇ, ਪਰ ਤੁਸੀਂ ਹੁਣ ਮੇਰੇ ਬੱਚੇ ਦੀ ਸਪੋਰਟ ਕਰਨ ਦਾ ਤੁਹਾਡਾ ਹੱਕ ਬਣਦਾ ਹੈ। ਜੋ ਵੀ ਹੁਣ ਮੇਰੇ ਬੇਟੇ ਨੇ ਤਾਂ ਇਹ ਵੀ ਕਹਤਾ ਵੀ ਆਪਾਂ ਗਾਂਹ ਚੋਣ ਲੜਾਂਗੇ, ਤੁਹਾਡੇ ਨਾਲ ਮੂਹਰੇ ਡਟ ਕੇ ਖੜਾਂਗੇ। ਆਪਾਂ ਪਹਿਲਾਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਰਕਾਈਏ, ਆਪਾਂ ਬਹਾਲ ਹੋਈਏ, ਆਪਾਂ ਫਿਰ ਚੋਣ ਜਿੱਤਾਂਗੇ। ਇਹਨੇ ਐਡੀ ਵੀ ਗੱਲ ਕਹੀ ਤੀ ਵੀ ਆਪਾਂ ਮੈਂ ਨਾਲ ਆ ਤੁਹਾਡੇ, ਵੀ ਤੁਸੀਂ ਹੁਣ ਆ ਕੇ ਇੱਥੇ ਆ ਕੇ ਸਹਿਯੋਗ ਦਿਓ ਵੱਧ ਤੋਂ ਵੱਧ। ਮੈਂ ਇਹੀ ਕਹਿੰਦੀ ਹਾਂ ਮੇਰੇ ਬੱਚਿਆਂ ਨੂੰ ਸਾਰਿਆਂ ਨੂੰ, ਉਹ ਜੋ ਵੀ ਜਥਾ ਬਣਿਆ ਉਹਨਾਂ ਦਾ, ਸਾਰਿਆਂ ਨੂੰ ਇਹੀ ਹੱਥ ਜੋੜ ਕੇ ਮੇਰੀ ਬੇਨਤੀ ਹੈ ਤਰਸੇਮ ਬਾਈ ਨੂੰ ਵੀ ਭਾਈ ਉਰੇ ਆ ਕੇ ਤੁਸੀਂ ਵੱਧ ਤੋਂ ਵੱਧ ਸਾਥ ਦਿਓ। ਮੇਰਾ ਬੱਚਾ, ਮੈਂ ਵੀ ਨਾਲ ਤੁਹਾਡੇ ਨਾਲ ਖੜੂੰਗੀ, ਮੇਰਾ ਬੱਚਾ ਵੀ, ਆਪਾਂ ਵੱਧ ਤੋਂ ਵੱਧ ਚੋਣ ਜਿੱਤਾਂਗੇ, ਜ਼ਰੂਰ ਜਿੱਤਾਂਗੇ। ਪਰ ਮੈਂ ਮਾਂ ਹੋ ਕੇ ਮੈਂ ਇਹ ਗੱਲ ਕਹਿ ਰਹੀ ਹਾਂ ਵੀ ਜੇ ਨਾ ਇਹ ਉਰੇ ਕੋਈ ਵੀ ਇੱਥੇ ਕੋਈ ਇਕੱਠ ਲੈ ਕੇ ਨਾ ਆਏ, ਪਰ ਫਿਰ ਚੋਣ ਜਿੱਤਣ ਦਾ ਤਾਂ ਫਿਰ ਬਹੁਤ ਵੱਡੀ ਗੱਲ ਹੈ, ਜਿੱਤਣ ਦੀ ਤਾਂ ਬਹੁਤ ਦੂਰ ਗੱਲ ਹੈ ਬੇਟੇ। ਜਾਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਾਂ ਨੇ ਬਹਾਲੇ ਨਾ ਕਰਾਏ ਕਾਨੂੰਨ, ਫਿਰ ਆਪਾਂ ਜਿੱਤਾਂਗੇ ਕਿੱਥੋਂ? ਜਾਂ ਆਪਣੇ ਗੁਰੂ ਦੀ ਜਿੱਤ ਹੋਊਗੀ ਤਾਂ ਆਪਣੀ ਵੀ ਜਿੱਤ ਹੈ। ਬਸ ਮੈਂ ਇਹ ਗੱਲ ਕਹਿੰਦੀ ਆ ਬੇਟੇ ਜ਼ਰੂਰ ਉਹਨਾਂ ਨੂੰ ਵੀ ਜੇ ਮੇਰਾ ਬੇਟਾ ਇੰਨਾ ਵੀ ਮਰਨ ਤੱਕ ਵੀ ਕਹਿੰਦਾ ਸੀ ਵੀ ਜੇ ਮੈਨੂੰ ਸ਼ਹੀਦੀ ਵੀ ਦੇਣੀ ਪਈ ਮੈਂ ਸ਼ਹੀਦੀ ਦੇਊਂਗਾ ਆਪਦੇ ਅੰਮ੍ਰਿਤਪਾਲ ਭਾਈ ਪਿੱਛੇ, ਵੀ ਉਹ ਬਾਹਰ ਆਵੇ। ਜੇ ਨਾ ਬਾਹਰ ਆਇਆ ਵੀ ਕੋਈ ਇਹੀ ਜਿਹੀ ਵੀ ਜੇ ਕੋਈ ਮੈਨੂੰ ਕਰਨਾ ਪਿਆ ਮੈਂ ਉਹ ਵੀ ਕਰੂੰਗਾ ਵੀ ਉਹ ਬਾਹਰ ਆਉਣ ਪਿੱਛੇ। ਇੱਥੇ ਤੱਕ ਬੇਟੇ ਮੇਰੇ ਪੁੱਤ ਨੇ ਬਹੁਤ ਜ਼ਿਆਦਾ ਸੰਘਰਸ਼ ਲੜੇ ਨੇ ਬੇਟੇ, ਵੀ ਹੁਣ ਪਿੱਛੇ ਹਟਣ ਦਾ ਮਤਲਬ ਨਹੀਂ ਉਹਨਾਂ ਦਾ ਬਣਦਾ ਬੇਟੇ।
ਅੱਛਾ ਮਾਤਾ, ਚਲੋ ਗੁਰਜੀਤ ਸਿੰਘ ਖਾਲਸਾ ਤਾਂ ਉੱਪਰ ਬੈਠੇ ਨੇ ਨਾ, ਤੁਸੀਂ ਪਰਿਵਾਰ ਦੇ ਵਿੱਚ ਰਹਿੰਦੇ ਹੋ ਘਰੇ ਹੈ ਨਾ, ਤੁਹਾਨੂੰ ਘਰੇ ਸੰਬੰਧਿਤ ਅਧਿਕਾਰੀ, ਪ੍ਰਸ਼ਾਸਨ ਜਾਂ ਕਿਸੇ ਹੋਰ ਤਰ੍ਹਾਂ ਦੇ ਕੋਈ ਕਿਸੇ ਤਰ੍ਹਾਂ ਦੇ ਫੋਨ ਕਾਲ ਆਉਂਦੇ ਵੀ ਉਹਨਾਂ ਨੂੰ ਮਜਬੂਰ ਕਰੋ ਥੱਲੇ ਲਾਉਣ ਵਾਸਤੇ, ਇੱਦਾਂ ਦਾ ਕੋਈ?
ਹਾਂ ਬੱਚੇ, ਹਾਂ ਬੇਟਾ ਜੀ ਜਦ ਬੈਠੇ ਬੈਠੇ ਤੇ ਉਦੋਂ ਇੱਕ ਦੋ ਵਾਰੀ ਪੁਲਿਸ ਗਈ ਹੈ ਸਾਡੇ ਘਰੇ, ਵੀ ਮਤਲਬ ਘੱਗਾ ਮੇਰਾ ਪਿੰਡ ਹੈ, ਨਾਲ ਹੀ ਲੱਗਦੇ ਘੱਗੇ ਦੀ ਪੁਲਿਸ, ਉਹ ਗਏ ਨੇ ਸਾਡੇ, ਉਹ ਸਾਨੂੰ ਪਿਆਰ ਸਤਿਕਾਰ ਨਾਲ ਬੱਚੇ ਲਿਆਉਂਦੇ ਤੇ ਉਰੇ ਵੀ ਮਾਤਾ ਜੀ, ਮੈਂ ਕਿਹਾ, ਮੈਂ ਬਹੁਤ ਕਹਿੰਦੀ ਵੀ ਬੇਟਾ ਜੀ ਮੈਂ ਬਹੁਤ ਹਾੜੇ ਕੱਢ ਰਹੀ ਹਾਂ, ਕਿੰਨੇ ਦਿਨ ਹੋ ਗਏ ਮੈਨੂੰ ਹਾੜੇ ਕੱਢਦੀ ਨੂੰ, ਜੇ ਪੁੱਤ ਸਾਡੀ ਮੰਨਦੇ ਹੀ ਨਹੀਂ।
ਹਾਂਜੀ। ਹੂੰ ਹਾਂਜੀ
ਉਹ ਕਹਿੰਦੇ ਵੀ ਮਾਤਾ ਜੀ ਸਾਨੂੰ ਪਿੱਛੋਂ ਉੱਤੋਂ ਜ਼ੋਰ ਪਿਆ ਹੋਇਆ ਵੀ ਤੁਸੀਂ ਕੇਰਾਂ ਸਾਡੇ ਨਾਲ ਚੱਲੋ, ਕੇਰਾਂ ਸਾਡੇ ਸਾਹਮਣੇ ਆਪਦੇ ਬੇਟੇ ਦੀ ਬੇਨਤੀ ਕਰੋ ਵੀ ਫੇਰ ਅਸੀਂ ਸਾਨੂੰ ਅਸੀਂ ਫਾਰਗ ਹਾਂ।
ਹਾਂਜੀ। ਹੂੰ
ਇੱਕ ਦੋ ਵਾਰੀ ਆਏ ਬੇਟੇ, ਮੈਂ ਬੇਨਤੀਆਂ ਕਰੀ, ਉਹ ਕਹਿੰਦਾ ਵੀ ਮੈਂ ਇਹ ਤਾਂ ਜਿਹੜੇ ਦਿਨ ਮੈਂ ਚੜ੍ਹਿਆ ਉਹ ਉਤਰਨ ਵਾਲਾ ਕੋਈ ਜੰਮੇ ਹੀ ਨਹੀਂ, ਦਿਨ ਉਹ ਚੜ੍ਹਿਆ ਹੀ ਨਹੀਂ ਹੈਗਾ।
ਜਿਵੇਂ ਹੁਣ ਅਸੀਂ ਨਾ ਗੱਲ ਕਰਦੇ ਆਂ ਵੀ ਇਦਾਂ ਗੱਲ ਕਰਦਾ ਗੁਰਜੀਤ ਸਿੰਘ, ਮੈਂ ਚੜ੍ਹਦੀ ਕਲਾ ਦੇ ਵਿੱਚ ਹੈ, ਜਦੋਂ ਘਰੇ ਤੁਹਾਡੇ ਨਾਲ ਗੱਲਬਾਤ ਹੁੰਦੀ ਉਦੋਂ ਕਿਵੇਂ ਹੁੰਦੀ ਹੈ?
ਹਾਂ ਬੇਟਾ ਜੀ, ਚਾਹੇ ਬੇਟਾ ਜੀ ਆਪਦੇ ਸਰੀਰ ਤੇ ਉਹ ਜੋ ਮਰਜ਼ੀ ਚੱਲ ਰਹੇ, ਸਾਡੇ ਨਾਲ ਬੇਟਾ ਜੀ ਉਹ ਚੜ੍ਹਦੀ ਕਲਾ ਨਾਲ ਗੱਲ ਕਰਦਾ। ਮੇਰੇ ਨਾਲ ਵੀ ਕਹਿੰਦਾ ਮੈਨੂੰ ਮਾਤਾ ਤੂੰ ਸ਼ੇਰ ਦੀ ਮਾਤਾ ਹੈ, ਤੂੰ ਚੜ੍ਹਦੀ ਕਲਾ 'ਚ ਰਹਿ, ਬਸ ਤਾਂ ਚੜ੍ਹਦੀ ਕਲਾ 'ਚ ਰਹਿਣਾ, ਚੜ੍ਹਦੀ ਕਲਾ। ਬਾਟੇ ਮੈਂ ਬਹੁਤ ਪਹਿਲਾਂ ਮੈਂ ਬਹੁਤ ਰੋਈ, ਤੂੰ ਬਾਜਾਂ ਵਾਲੇ ਨੇ ਮੇਰੇ ਤੇ ਵੀ ਕਿਰਪਾ ਕਰਤੀ। ਹੁਣ ਮੈਂ ਬਾਜਾਂ ਵਾਲੇ ਨੂੰ ਸੌਂਪਤਾ ਵੀ ਬਾਜਾਂ ਵਾਲੇ ਤੇਰਾ ਬੱਚਾ ਹੈ, ਜੋ ਤੈਂ ਕਰਨਾ ਹੈ ਉਹ ਤੇਰਾ ਹੁਕਮ ਹੈ ਮਾਲਕ। ਮੇਰੇ ਦਾਤੇ ਦਾ ਹੁਕਮ ਤਾਂ ਆਪਾਂ ਮੋੜ ਨਹੀਂ ਸਕਦੇ ਬੇਟੇ, ਉਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਲਦਾ।
ਹਾਂਜੀ।
ਬਸ ਮੈਂ ਇਹੀ ਹੁਣ ਆਪਦੇ ਮਾਲਕ ਨੂੰ ਇਹੀ ਕਹਿੰਦਾ ਵਾਹਿਗੁਰੂ ਜੀ ਜੋ ਤੈਂ ਕਰਾਉਣਾ ਵਾਹਿਗੁਰੂ ਜੀ ਤੂੰ ਕਰਾਉਣ ਕਰਾਉਣ ਹਾਰ ਹੈ, ਤੂੰ ਕਰਾਵੇਂਗਾ ਵਾਹਿਗੁਰੂ, ਜੋ ਤੈਨੂੰ ਚੰਗਾ ਲੱਗਦਾ ਉਹ ਕਰਾਈ ਮੇਰੇ ਵਾਹਿਗੁਰੂ ਜੀ, ਚੰਗੀ ਚੰਗੀ ਕਰਾਈ ਮੇਰੇ ਵਾਹਿਗੁਰੂ। ਮੇਰੇ ਬੱਚੇ ਦੀ ਜਿੱਤ ਹੋ ਜੇ, ਮੇਰੇ ਪੰਥ ਦੀ ਜਿੱਤ ਹੋ ਜੇ, ਸਾਰੇ ਪੰਥ ਦੀ, ਮੇਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਕਾਨੂੰਨ ਬਣ ਜਾਣ ਬੇਟੇ, ਪੰਜਾਬ 'ਚ ਬਣ ਜਾਣ ਪੁੱਤ, ਬਸ ਇਹੀ ਬਹੁਤ ਵੱਡੀ ਗੱਲ ਹੈ। ਮੇਰਾ ਬੱਚਾ ਹੇਠਾਂ ਆ ਜੇ ਆਪਣੀ।
ਅੱਛਾ, ਆਪਣਾ ਤੀਹ ਤਰੀਕ ਦਾ ਇੱਕ ਵਿਸ਼ਾਲ ਇਕੱਠ ਰੱਖਿਆ ਆਪਾਂ ਨਾ, ਇਹ ਵਿਸ਼ਾਲ ਇਕੱਠ ਦਾ ਤੀਹ ਤਰੀਕ, ਉਹਦੇ ਬਾਰੇ ਕੀ ਕਹੋਗੇ ਸੰਗਤਾਂ ਨੂੰ?
ਹਾਂ ਬੇਟੇ, ਉਹਦੇ ਬਾਰੇ ਬੇਟੇ ਮੈਂ ਇਹੀ ਕਹਿੰਦੀ ਹਾਂ ਸੰਗਤ ਨੂੰ ਵੀ ਸੰਗਤ ਜੀ ਦੇਖੋ ਮੈਂ ਹੱਥ ਜੋੜ ਰਹੀ ਹਾਂ ਮਾਂ ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਤਾਵਾਂ ਨੂੰ, ਤੁਸੀਂ ਵੀ ਆਪਦੇ ਬੱਚਿਆਂ ਕਨੀ ਦੇਖੋ, ਮੇਰਾ ਬੱਚਾ ਤੁਹਾਡਾ ਬੱਚਾ ਹੈ, ਮੇਰਾ ਨਹੀਂ ਹੈਗਾ, ਤੁਹਾਡਾ ਪੁੱਤ ਹੈ, ਸਾਰੀ ਸੰਗਤ ਤੁਹਾਡਾ ਬੱਚਾ ਇਹ, ਮੇਰਾ ਨਹੀਂ ਹੈਗਾ। ਹੁਣ ਮੇਰਾ ਹੋ ਕੇ ਤਾਂ ਉਹ ਰਿਹਾ ਹੀ ਨਹੀਂ। ਉਹ ਕਹਿੰਦਾ ਮੈਂ ਸਾਰੀ ਸੰਸਾਰ ਦਾ, ਸਾਰੇ ਪੰਥ ਦਾ ਬੱਚਾ। ਮੈਂ ਇਹੀ ਹੱਥ ਜੋੜਦੀ ਹਾਂ ਸਾਰੀ ਸੰਸਾਰ ਨੂੰ, ਸਾਰੇ ਪੰਜਾਬ ਨੂੰ, ਸਮਾਣੇ ਇਲਾਕੇ ਨਿਵਾਸੀਆਂ ਨੂੰ ਵੀ ਭਾਈ ਵੱਧ ਤੋਂ ਵੱਧ ਇਕੱਠ ਕਰਕੇ ਤੁਸੀਂ ਆਓ। ਇੱਕ ਜਿਹੜੀ ਵੀ ਤਰੀਕ ਉਰੇ ਰੱਖੀ ਹੈ ਸੱਚੇ ਪਾਤਸ਼ਾਹ ਦੀ, ਕਿਹੜੀ ਤਰੀਕ ਹੈ ਬੇਟੇ ਮੈਂ ਭੁੱਲ ਗਈ, ਤੀਹ ਤਰੀਕ ਬੇਟੇ, ਤੀਹ ਤਰੀਕ ਨੂੰ ਤੁਸੀਂ ਵੱਧ ਤੋਂ ਵੱਧ ਇਕੱਠ ਕਰਕੇ ਆਓ, ਵੱਧ ਤੋਂ ਵੱਧ ਇਕੱਠ ਕਰੋ, ਆਪਾਂ ਆਪਣੇ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਕਰਾ ਲਈਏ, ਆਪਣੇ ਪੰਥ ਦੀ, ਆਪਣੇ ਖਾਲਸੇ ਦੀ ਚੜ੍ਹਦੀ ਕਲਾ ਹੋ ਜੂਗੀ, ਆਪਣੀ ਇੱਜ਼ਤ ਹੋ ਜੂਗੀ ਬੇਟੇ।
ਤੀਹ।
ਆਪਾਂ ਬੇਇੱਜ਼ਤੇ ਹੋਏ ਫਿਰਦੇ ਹਾਂ ਸੰਗਤ ਜੀ, ਜਿੰਨਾ ਮਰਜ਼ੀ ਆਪਾਂ ਇੱਜ਼ਤਾਂ ਪੱਗਾਂ ਬੰਨ੍ਹ ਲਈਏ, ਆਪਾਂ ਵੱਡੇ ਵੱਡੇ ਉਹਦੇ ਲਈ ਫਿਰਦੇ ਹਾਂ ਨਾ, ਉਹ ਸਭ ਫੇਲ ਨੇ। ਜਦ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਗਲੀਆਂ ਨਾਲੀਆਂ 'ਚ ਰੁਲ ਰਹੇ, ਆਪਣੀ ਕੋਈ ਇੱਜ਼ਤ ਨਹੀਂ ਹੈਗੀ। ਚਾਹੇ ਜਿੰਨੇ ਮਰਜ਼ੀ ਤੁਸੀਂ ਇੱਜ਼ਤਦਾਰ ਬਣੇ ਫਿਰੀ ਜਾਓ, ਪਰ ਜਿੰਨਾ ਚਿਰ ਆਪਣੇ ਗੁਰੂ ਦਾ ਸਤਿਕਾਰ ਬਹਾਲ ਨਹੀਂ ਹੁੰਦਾ, ਆਪਣੀ ਇੱਜ਼ਤ ਵੱਡੀ ਨਹੀਂ ਹੁੰਦੀ। ਜਦ ਆਪਣੇ ਗੁਰੂ ਦਾ ਸਤਿਕਾਰ ਬਹਾਲ ਹੋ ਗਿਆ, ਆਪਣੀ ਬਹੁਤ ਵੱਡੀ ਇੱਜ਼ਤ ਹੋ ਜੂਗੀ, ਸਾਰੇ ਸੰਸਾਰ ਦੀ, ਸਾਰੇ ਪੰਜਾਬ ਦੀ ਆਪਣੀ ਬਹੁਤ ਵੱਡੀ ਇੱਜ਼ਤ ਹੋ ਜੂਗੀ। ਚਾਰੇ ਗ੍ਰੰਥ, ਚਾਰੇ ਧਰਮਾਂ ਦਾ ਲੈ ਕੇ ਬੈਠੇ ਮੇਰਾ ਬੇਟਾ, ਬੇਟੇ ਚਾਰੇ ਧਰਮਾਂ ਦਾ ਕਾਨੂੰਨ ਬਣ ਜੇ, ਸਾਰੇ ਚਾਰੇ ਧਰਮਾਂ ਦਾ ਕਾਨੂੰਨ ਬਣ ਜੇ ਬੇਟਾ ਜੀ, ਮੇਰੇ ਤਾਂ ਇਹੀ ਹੱਥ ਜੋੜ ਕੇ ਬੇਨਤੀ। ਹਾਂ।